ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਭਾਗਾਂ ਵਾਲੇ ਆਪਾਂ ਸਾਰੇ ਹੀ ਜੋ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ ਇਸ ਜੀਵਨ ਨੂੰ, ਇਸ ਸਮੇਂ ਨੂੰ ਸਫਲ ਬਣਾ ਰਹੇ ਹਾਂ। ਭਾਗਾਂ ਵਾਲੀਆਂ ਨੇ ਉਹ ਰੂਹਾਂ, ਭਾਗਾਂ ਵਾਲਾ ਉਹ ਸਰੀਰ ਭਾਈ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਕੇ ਇਹਨਾਂ ਸਵਾਸਾਂ ਨੂੰ, ਇਸ ਸਰੀਰ ਨੂੰ ਸਫਲਾ ਬਣਾਉਂਦੀਆਂ ਹਨ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਫੈਸਲਾ ਹੈ, ਇਹੀ ਇੱਕ ਸਮਾਂ ਹੈ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪੁਰੀਚੈ ਜੀਉ। ਇਹੋ ਇੱਕ ਐਸਾ ਸਮਾਂ ਹੈ ਜਿਸ ਸਮੇਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਬੰਦੇ ਦੀ ਜਿਹੜੀ ਖੋਟੀ ਮੱਤ ਹੈ, ਜੇ ਖੋਟੀ ਮੱਤ ਦਾ ਨਾਸ ਕਰਨਾ ਹੈ ਜਾਂ ਇਸ ਤਰ੍ਹਾਂ ਕਹਿ ਲਈਏ ਕਿ ਜਿਹੜੀ ਵਿਸ਼ਿਆਂ ਵਿਕਾਰਾਂ ਦੀ ਭਰੀ ਹੋਈ ਜਿਹੜੀ ਮੱਤ ਹੈ, ਉਹਨੂੰ ਜੇ ਸਹੀ ਪਾਸੇ ਲਾਉਣਾ ਹੈ ਤੇ ਉਹਦੇ ਲਈ ਕੇਵਲ ਤੇ ਕੇਵਲ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਮੁਤਾਬਕ, ਸਤਿਗੁਰੂ ਜੀ ਦੇ ਹੁਕਮ ਦੇ ਮੁਤਾਬਕ ਸੰਗਤ ਤੋਂ ਬਿਨਾਂ ਹੋਰ ਕੋਈ ਸੌਖਾ ਤਰੀਕਾ ਨਹੀਂ ਹੈ। ਕਿਉਂਕਿ ਗੁਰੂ ਨਾਨਕ ਦੇ ਘਰ ਦੀ ਸੰਗਤ ਹੀ ਸਾਡੀ ਜ਼ਿੰਦਗੀ ਦਾ ਇੱਕ ਐਸਾ ਅਮੋਲਕ ਗਹਿਣਾ ਹੈ ਜਿਹੜਾ ਸਾਡੇ ਜੀਵਨ ਦਾ ਸ਼ਿੰਗਾਰ ਬਣ ਸਕਦਾ ਹੈ।
ਦੁਨੀਆ ਸੰਸਾਰ ਦੇ ਅੰਦਰ ਲੋਕ, ਇਹ ਅੱਜ ਕੱਲ੍ਹ ਦਾ ਇਨਸਾਨ ਸਰੀਰ ਦੇ ਉੱਤੇ ਕਿਸੇ ਤਰ੍ਹਾਂ ਦਾ ਜੇ ਕੋਈ ਹਾਰ ਸ਼ਿੰਗਾਰ ਜਾਂ ਕਿਸੇ ਤਰ੍ਹਾਂ ਦਾ ਗਹਿਣਾ ਪਾਉਂਦਾ ਹੈ ਤੇ ਸੋਹਣਾ ਲੱਗਣ ਵਾਸਤੇ ਪਾਉਂਦਾ ਹੈ। ਇਸੇ ਤਰ੍ਹਾਂ ਜਿਹੜੀ ਸਰੀਰ ਦੀ ਸੁੰਦਰਤਾ ਹੈ ਉਹ ਵੀ ਉਦੋਂ ਹੀ ਸੋਭਦੀ ਹੈ ਜਿਵੇਂ ਸਤਿਗੁਰੂ ਜੀ ਕਹਿੰਦੇ, ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਉਹ ਜਿਹੜੀ ਸਰੀਰ ਦੀ ਸੁੰਦਰਤਾ ਹੈ ਉਹ ਵੀ ਉਦੋਂ ਹੀ ਸੋਭਦੀ ਹੈ ਜਿੰਨਾ ਚਿਰ ਕੇਵਲ ਤੇ ਕੇਵਲ ਆਪਣੇ ਪਤੀ ਪਰਮੇਸ਼ਰ ਦੇ ਨਾਲ ਪਿਆਰ ਹੈ। ਤੇ ਜੇ ਸੁਰਤ ਕਿਤੇ ਹੋਰ ਹੈ, ਸ਼ਿੰਗਾਰ ਕਿਸੇ ਹੋਰ ਲਈ ਕੀਤਾ ਹੈ, ਫਿਰ ਉਹ ਸ਼ਿੰਗਾਰ ਵੀ ਨਹੀਂ ਸੋਭਦਾ। ਕਹਿਣ ਤੋਂ ਭਾਵ ਸਰੀਰ ਨੂੰ ਜੇ ਸੋਹਣਾ ਲੱਗਣ ਦੀ ਖਾਤਰ ਅਸੀਂ ਗਹਿਣਿਆਂ ਦੀ ਵਰਤੋਂ ਕਰਦੇ ਹਾਂ, ਅਸੀਂ ਹਾਰ ਸ਼ਿੰਗਾਰ ਦੀ ਵਰਤੋਂ ਕਰਦੇ ਹਾਂ, ਉਹਦੇ ਨਾਲ ਤਨ ਦੀ ਸੁੰਦਰਤਾ ਤੇ ਦਿਖਾਈ ਜਾ ਸਕਦੀ ਹੈ। ਪਰ ਜੇ ਮਨ ਨੂੰ ਸੁੰਦਰ ਬਣਾਉਣਾ ਹੈ, ਜੇ ਮਨ ਦੀ ਸੁੰਦਰਤਾ ਬਿਆਨ ਕਰਨੀ ਹੈ, ਉਹਦੇ ਲਈ ਕੇਵਲ ਤੇ ਕੇਵਲ ਇੱਕ ਸੰਗਤ ਰੂਪੀ ਗਹਿਣਾ ਹੈ, ਜਿਹਦੇ ਵਿੱਚੋਂ ਅਸੀਂ ਸੇਵਾ, ਜਿਹਦੇ ਵਿੱਚੋਂ ਅਸੀਂ ਫਿਰ ਨਿਮਰਤਾ ਰੂਪੀ, ਜਿਹਦੇ ਵਿੱਚੋਂ ਅਸੀਂ ਸੇਵਾ ਰੂਪੀ ਇਹੋ ਜਿਹੇ ਹਾਰ, ਇਹੋ ਜਿਹੇ ਗਹਿਣੇ ਇਕੱਠੇ ਕਰਕੇ ਆਪਣੇ ਮਨ ਦੇ ਉੱਤੇ ਜਿਹਦਾ ਸ਼ਿੰਗਾਰ ਕਰਨਾ। ਸੰਗਤ ਕਰਾਂਗੇ ਸਾਡੇ ਅੰਦਰ ਪ੍ਰੇਮ ਪੈਦਾ ਹੋਏਗਾ, ਸੰਗਤ ਕਰਾਂਗੇ ਸਾਡੇ ਅੰਦਰ ਪਿਆਰ ਪੈਦਾ ਹੋਏਗਾ, ਸੰਗਤ ਕਰਾਂਗੇ ਸਾਡੇ ਅੰਦਰ ਨਿਮਰਤਾ ਆਏਗੀ, ਸੰਗਤ ਕਰਾਂਗੇ ਸਾਡੇ ਅੰਦਰ ਸੇਵਾ ਭਾਵਨਾ ਜਾਗੇਗੀ। ਜਦੋਂ ਸੇਵਾ ਭਾਵਨਾ, ਜਦੋਂ ਨਿਮਰਤਾ ਰੂਪੀ ਗਹਿਣਾ ਤੇ ਜਦੋਂ ਪਿਆਰ ਅੰਦਰੋਂ ਪੈਦਾ ਹੋਏਗਾ, ਸੱਚ ਇਹ ਹੈ ਜੀ ਫਿਰ ਸਰੀਰ ਫਿਰ ਜਿਵੇਂ ਦਾ ਮਰਜ਼ੀ ਕਿਉਂ ਨਾ ਹੋਵੇ। ਬਾਣੀ ਕਹਿੰਦੇ, ਬਾਣੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਭਾਈ ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਰੂਪ ਨਾ ਹੀ ਰੂਪ ਨਾ। ਸਤਿਗੁਰੂ ਜੀ ਕਹਿੰਦੇ ਨੇ, ਸਤਿਗੁਰੂ ਜੀ ਕਹਿੰਦੇ ਬਸਤਾ ਟੂਟੀ ਝੋਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ।
ਮਿੱਤਰ ਨਾ ਹਿੱਠ ਤਨ ਰੂਪ ਹੀਣ, ਫਿਰ ਰੂਪ ਜਿਵੇਂ ਦਾ ਮਰਜ਼ੀ ਕਿਉਂ ਨਾ ਹੋਵੇ, ਪਰ ਜੇ ਤੇਰੇ ਕੋਲੇ ਸੰਗਤ ਹੈ, ਜੇ ਤੇਰੇ ਕੋਲੇ ਪਿਆਰ ਹੈ, ਤੇ ਸੱਚ ਇਹ ਹੈ ਭਾਈ, ਫਿਰ ਤੇਰਾ ਮਨ ਵੀ ਸੋਹਣਾ ਲੱਗੇਗਾ, ਫਿਰ ਤੇਰਾ ਤਨ ਵੀ ਸੋਹਣਾ ਲੱਗੇਗਾ। ਆਓ ਅੱਜ ਆਪਾਂ ਗੁਰੂ ਸਾਹਿਬ ਜੀ ਦਾ ਜੋ ਬਖਸ਼ਿਆ ਹੋਇਆ ਉਪਦੇਸ਼ ਹੈ, ਉਹਦੇ ਵਿੱਚੋਂ ਸੰਖੇਪ ਰੂਪੀ ਵਿਚਾਰ, ਅਖਰੀ ਅਰਥ ਗੁਰੂ ਸਾਹਿਬ ਜੀ ਦੇ ਜੋ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤੇ ਹੋਏ ਨੇ, ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅੱਜ ਦੇ ਹੁਕਮਨਾਮੇ ਅੰਦਰ ਗੁਰੂ ਸਾਹਿਬ ਜੀ ਸਾਨੂੰ ਕੀ ਉਪਦੇਸ਼ ਬਖਸ਼ਦੇ ਨੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਇਹ ਅੱਜ ਦਾ ਜਿਹੜਾ ਹੁਕਮਨਾਮਾ ਸਾਹਿਬ ਹੈ, ਇਹ ਸਤਿਗੁਰੂ ਜੀ ਨੇ ਬਿਲਾਵਲ ਰਾਗ ਦੇ ਵਿੱਚ ਅੱਠ ਸੌ ਤਿੰਨ ਅੰਗ ਦੇ ਉੱਤੇ ਇਸ ਹੁਕਮਨਾਮੇ ਦਾ ਉਚਾਰਨ ਕੀਤਾ ਹੈ। ਬਿਲਾਵਲ ਰਾਗ ਹੈ, ਪੰਜਵੇਂ ਪਾਤਸ਼ਾਹ ਦੀ ਬਾਣੀ ਹੈ, ਤੇ ਪਾਤਸ਼ਾਹ ਜੀ ਨੇ ਇਸ ਹੁਕਮਨਾਮੇ ਹੁਕਮਨਾਮੇ ਦੇ ਅੰਦਰ ਜੋ ਸਾਨੂੰ ਸਮੱਤ ਬਖਸ਼ੀ ਹੈ, ਜੋ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ, ਮਹਾਰਾਜ ਜੀ ਦਾ ਹੁਕਮ ਹੈ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਹਿੰਦੇ ਹੇ ਮੇਰਿਆ ਮਨਾ, ਜਿਹੜਾ ਜੀਵਨ ਦੇ ਸਹੀ ਰਸਤੇ ਤੋਂ ਖੁੰਝੇ ਜਾ ਰਹੇ ਮਨੁੱਖ ਨੂੰ ਸਹੀ ਰਸਤਾ ਦੱਸ ਦਿੰਦਾ ਹੈ, ਇਹੋ ਜਿਹਾ ਗੁਰੂ ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਹੀ ਮਿਲਦਾ ਹੈ। ਜੋ ਆਪਾਂ ਆਰੰਭ ਦੇ ਵਿੱਚ ਬੇਨਤੀ ਕੀਤੀ ਹੈ, ਜੇ ਖੋਟੀ ਮੱਤ ਜਾਂ ਵਿਸ਼ੇ ਵਿਕਾਰਾਂ ਦੀ ਮੈਲ ਨੂੰ ਜੇ ਆਪਣੇ ਅੰਦਰੋਂ ਕੱਢਣਾ, ਉਹਦੇ ਲਈ ਸੰਗਤ ਹੈ। ਸੰਗਤ ਕਿਹਦੀ ਹੈ? ਪੂਰੇ ਗੁਰੂ ਦੀ। ਪੂਰਾ ਗੁਰੂ ਕੌਣ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਿੱਤਾ ਹੋਇਆ ਉਪਦੇਸ਼, ਉਹਨਾਂ ਦਾ ਬਖਸ਼ਿਆ ਹੋਇਆ ਗਿਆਨ ਸਾਡੇ ਲਈ ਪੂਰਾ ਹੈ। ਤੇ ਗਰੀਬ ਨਵਾਜ ਕਹਿੰਦੇ ਵੀ ਬੰਦਿਆ, ਵੀ ਜੇ ਤੂੰ ਕਿਸੇ ਰਸਤੇ ਤੋਂ ਖੁੰਝਿਆ ਹੋਇਆ, ਕਿਸੇ ਰਸਤੇ ਤੋਂ ਭਟਕਿਆ ਹੋਇਆ, ਕਿਸੇ ਰਸਤੇ ਤੋਂ, ਪਾਤਸ਼ਾਹ ਕਹਿੰਦੇ ਜੇ ਕੋਈ ਰਾਹ ਭੁੱਲ ਚੁੱਕਿਆ ਤੇ ਉਸ ਰਾਹ ਤੋਂ ਤੈਨੂੰ ਬਚਾਉਣ ਵਾਸਤੇ ਉਹਦੀ ਹੀ ਲੋੜ ਪਏਗੀ ਜਿਹੜਾ ਆਪ ਉਸ ਰਾਹ ਤੇ ਤੁਰਿਆ ਹੋਏਗਾ, ਜਿਹੜਾ ਤੈਨੂੰ ਸਹੀ ਰਸਤਾ ਦੱਸ ਸਕੇਗਾ। ਉਹਦੇ ਲਈ ਕੇਵਲ ਤੇ ਕੇਵਲ ਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਗੁਰੂ ਹੈ, ਉਹ ਗਿਆਨ ਹੈ।
ਤੇ ਪਾਤਸ਼ਾਹ ਕਹਿੰਦੇ ਭਾਈ ਐਸਾ ਗੁਰ ਵਡਭਾਗੀ ਪਾਇਆ, ਕਹਿੰਦੇ ਇਹੋ ਜਿਹਾ ਗੁਰੂ ਫਿਰ ਵੱਡਿਆਂ ਭਾਗਾਂ ਦੇ ਨਾਲ ਮਿਲਦਾ ਹੈ, ਵੱਡਿਆਂ ਬਹੁਤੀ ਚੰਗੀ ਕਿਸਮਤ ਹੋਵੇ। ਮਹਾਰਾਜ ਕਹਿੰਦੇ ਵੱਡਾ ਭਾਗ ਭੇਟੇ ਗੁਰਦੇਵਾ। ਪ੍ਰਾਪਤੀ ਉਦੋਂ ਹੁੰਦੀ ਹੈ ਜਦੋਂ ਕਿਤੇ ਬਹੁਤੇ ਚੰਗੇ ਪੂਰਬ ਕਰਮ ਅੰਕੁਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਮਹਾਰਾਜ ਕਹਿੰਦੇ ਵੀ ਜਿਹੜਾ ਹੁਣ ਆਪਾਂ ਅੰਮ੍ਰਿਤ ਵੇਲੇ ਬੈਠੇ ਆ ਜੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਇਹ ਇਹ ਬਹੁਤੀ ਚੰਗੀ ਕਿਸਮਤ ਦੀ ਨਿਸ਼ਾਨੀ ਹੈ। ਬੰਦਾ ਕਿਸਮਤ ਨੂੰ ਉਦੋਂ ਚੰਗਾ ਸਮਝਦਾ ਜਦੋਂ ਸਾਡੇ ਕੋਲੇ ਮਾਇਆ ਹੋਵੇ, ਸਾਡੇ ਕੋਲੇ ਸੋਹਣਾ ਘਰ-ਬਾਰ ਹੋਵੇ। ਬਾਣੀ ਨੇ ਇਹ ਨਹੀਂ ਕਿਹਾ ਵੀ ਨਾ ਹੋਵੇ, ਹੋਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ, ਹਰੇਕ ਚੀਜ਼ ਦੀ ਲੋੜ ਹੈ ਅੱਜ। ਪਰ ਅਸੀਂ ਇਸ ਚੀਜ਼ ਨੂੰ ਚੰਗਾ ਸਮਝਦੇ ਹਾਂ ਕਿ ਮਾਇਆ ਜੀ, ਇਹਦੀ ਕਿਸਮਤ ਕਿੰਨੀ ਚੰਗੀ ਹੈ, ਇਹਦੇ ਕੋਲੇ ਜੀ ਜ਼ਮੀਨ ਹੈ ਜੀ, ਇਹਦਾ ਕਿੰਨੇ ਚੰਗੇ ਕਰਮ ਨੇ। ਆਪਾਂ ਆਪਣੇ ਦੁਨੀਆ ਦਾ, ਆਪਣੇ ਲੋਕਾਂ ਦਾ ਸੁਭਾਅ ਏ। ਪਰ ਜੇ ਗੁਰਬਾਣੀ ਦੇ ਮੁਤਾਬਕ ਗੱਲ ਕੇ ਗੱਲ ਕਰਕੇ ਦੇਖੀਏ, ਮਹਾਰਾਜ ਕਹਿੰਦੇ ਤੇਰੀ ਕਿਸਮਤ ਉਦੋਂ ਚੰਗੀ ਹੈ ਜੇ ਤੈਨੂੰ ਤੇਰੇ ਗੁਰੂ ਦੀ ਪ੍ਰਾਪਤੀ ਹੋਈ ਹੈ। ਵੱਡਾ ਭਾਗ ਭੇਟੇ ਗੁਰਦੇਵਾ। ਮਹਾਰਾਜ ਕਹਿੰਦੇ ਜੇ ਬਹੁਤੇ ਵੱਡੇ ਭਾਗ, ਜੇ ਬਹੁਤੀ ਚੰਗੀ ਕਿਸਮਤ, ਸੋਹਣੇ ਮੁਕੱਦਰ ਲਿਖੇ ਹੋਣ, ਲੇਖ ਲਿਖੇ ਹੋਣ, ਤਾਂ ਕਿਤੇ ਜਾ ਕੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਤੇ ਜੇ ਹੁਣ ਆਪਾਂ ਇੱਥੇ ਬੈਠੇ ਆ ਜੀ, ਇਹ ਇਹ ਮਤ ਜਾਣਿਓ, ਇਹ ਮਤ ਜਾਣਿਓ ਕਿ ਬਸ ਠੀਕ ਹੈ ਜੀ ਆਪਾਂ ਕੰਮਕਾਰ ਕਰਨਾ, ਉਸ ਤੋਂ ਪਹਿਲਾਂ ਗੁਰਦੁਆਰੇ ਜਾ ਕੇ ਮੱਥਾ ਟੇਕ ਆਈਏ। ਨਹੀਂ, ਇਹ ਮਤ ਜਾਣਿਓ, ਇਹ ਇਹ ਬਹੁਤੇ ਚੰਗੇ ਕਰਮਾਂ ਦੀ ਨਿਸ਼ਾਨੀ ਹੈ ਜਿਹੜਾ ਅਸੀਂ ਰੋਜ਼ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ। ਇਹ ਚੰਗੇ ਕਰਮਾਂ ਦੀ ਨਿਸ਼ਾਨੀ ਹੈ, ਇਹ ਚੰਗੀ ਕਿਸਮਤ ਦੀ ਨਿਸ਼ਾਨੀ ਹੈ। ਇਹ ਕੋਈ ਪਿਛਲੇ ਕਰਮਾਂ ਦਾ ਬੀਜਿਆ ਹੋਇਆ ਬੀਜ ਹੈ ਜੀ। ਨਹੀਂ ਸਪੀਕਰਾਂ ਦੀ ਆਵਾਜ਼ ਤੇ ਪਤਾ ਨਹੀਂ ਕਿੱਥੇ ਤੱਕ ਜਾਂਦੀ ਹੈ। ਪਿੰਡ 'ਚ ਵੀ ਗੁਰਦੁਆਰੇ ਨੇ, ਸੱਤ ਸੱਤ ਅੱਠ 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 ਗੁਰਦੁਆਰੇ ਬਣੇ ਹੋਏ ਨੇ। ਪਰ ਗੱਲ ਇਹ ਆ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ, ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਉਹੀ ਆ ਰਿਹਾ ਹੈ, ਉਹਨੂੰ ਹੀ ਦਰਸ਼ਨ ਕਰਨ ਦਾ ਸੁਭਾਗ ਮਿਲ ਰਿਹਾ ਹੈ ਜਿਹਦੇ ਕਰਮ ਚੰਗੇ ਨੇ, ਜਿਹਦੀ ਵੱਡੀ ਕਿਸਮਤ ਹੈ, ਜਿਹਦੀ ਸੋਹਣੀ ਕਿਸਮਤ ਹੈ, ਜਿਹਦੇ ਵੱਡੇ ਭਾਗ ਨੇ। ਮਹਾਰਾਜ ਕਹਿੰਦੇ ਉਹਨੂੰ ਹੀ ਗੁਰੂ ਨਾਨਕ ਦੇ ਘਰ ਦਾ ਪਿਆਰ ਮਿਲਦਾ ਹੈ। ਤੇ ਪਾਤਸ਼ਾਹ ਕਹਿੰਦੇ ਭਾਈ ਜਦੋਂ ਫਿਰ ਵੱਡਿਆਂ ਭਾਗਾਂ ਦੇ ਨਾਲ ਗੁਰੂ ਨਾਨਕ ਦੇ ਘਰ ਦੀ ਸੇਵਾ, ਗੁਰੂ ਨਾਨਕ ਦੇ ਘਰ ਦਾ ਪਿਆਰ, ਗੁਰੂ ਨਾਨਕ ਦੇ ਘਰ ਦੀ ਸੰਗਤ ਮਿਲਦੀ ਹੈ ਨਾ, ਫਿਰ ਪਤਾ ਕੀ ਹੁੰਦਾ ਹੈ? ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਫਿਰ ਪਤਾ ਕੀ ਹੁੰਦਾ ਜਦੋਂ ਪੂਰਾ ਗੁਰੂ ਵੱਡਿਆਂ ਭਾਗਾਂ ਨਾਲ ਮਿਲ ਜਾਵੇ। ਫਿਰ ਮਹਾਰਾਜ ਕਹਿੰਦੇ ਕੋਟ ਅਪਰਾਧ ਮਿਟੇ ਹਰ ਸੇਵਾ, ਪਹਿਲੀ ਪੰਕਤੀ ਵਿੱਚ ਕਹਿੰਦੇ ਵੱਡਾ ਭਾਗ ਭੇਟੇ ਗੁਰਦੇਵਾ, ਵੀ ਜੇ ਕਿਤੇ ਬਹੁਤੇ ਵੱਡੇ ਭਾਗ ਹੋਣ ਤੇ ਫਿਰ ਕਿਤੇ ਜਾ ਕੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਤੇ ਜੇ ਕਿਤੇ ਬਹੁਤੇ ਚੰਗੇ ਕਰਮਾਂ ਦੇ ਨਾਲ ਜਾ ਕੇ ਗੁਰੂ ਦੀ ਪ੍ਰਾਪਤੀ ਹੋ ਗਈ, ਸੰਗਤ ਮਿਲ ਗਈ, ਤੇ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਉਹਦਾ ਫਿਰ ਬੈਨੀਫਿਟ ਕੀ ਹੈ, ਉਹਦਾ ਫਿਰ ਲਾਭ ਕੀ ਹੈ? ਕਿਉਂਕਿ ਆਪਾਂ ਇਹ ਵੀ ਨਾਲ ਦੇਖਣਾ ਹੈ ਨਾ ਵੀ ਸਾਨੂੰ ਲਾਭ ਕੀ ਹੈ। ਜਦੋਂ ਕੋਈ ਆਪਾਂ ਘਰ ਆਪਾਂ ਕੋਈ ਕਾਰੋਬਾਰ ਕਰਦੇ ਆ, ਕੋਈ ਕਿੱਤਾ ਕਰਦੇ ਆ, ਕੋਈ ਵਪਾਰ ਕਰਦੇ ਆ, ਕੋਈ ਚੰਗਾ ਕਰਦੇ ਆ, ਕੋਈ ਮਾੜਾ ਕਰਦੇ ਆ, ਕੋਈ ਥੋੜਾ ਕਰਦਾ, ਕੋਈ ਬਹੁਤਾ ਕਰਦਾ, ਹਰੇਕ ਬੰਦਾ ਉਹਦੇ ਵਿੱਚ ਬੈਨੀਫਿਟ ਵੇਖਦਾ ਹੈ, ਉਹਦੇ 'ਚ ਲਾਭ ਦੇਖਦਾ ਵੀ ਮੈਨੂੰ ਇਹਦੇ 'ਚ ਬਚਤ ਕਿੱਥੇ ਹੈ। ਇਸੇ ਤਰ੍ਹਾਂ ਗਰੀਬ ਨਵਾਜ਼ ਸਤਿਗੁਰ ਸਤਿਗੁਰੂ ਜੀ ਕਹਿੰਦੇ ਨੇ ਬੰਦਿਆ ਵੀ ਜੇ ਤੈਨੂੰ ਵੱਡੀ ਕਿਸਮਤ ਦੇ ਨਾਲ, ਵੱਡਿਆਂ ਭਾਗਾਂ ਦੇ ਨਾਲ ਕਿਤੇ ਗੁਰੂ ਮਿਲ ਗਿਆ, ਉਹਦਾ ਬੈਨੀਫਿਟ ਕੀ ਹੈ? ਮਹਾਰਾਜ ਕਹਿੰਦੇ ਕੋਟ ਪਰਾਧ ਮਿਟੇ ਹਰ ਸੇਵਾ, ਕਰੋੜਾਂ ਪਾਪਾਂ ਦਾ ਨਾਸ ਹੋ ਜਾਏਗਾ ਉਹਦੀ ਸੇਵਾ ਕਰਕੇ। ਮਹਾਰਾਜ ਕਹਿੰਦੇ ਇੱਕ ਨਹੀਂ, ਦੋ ਨਹੀਂ, ਲੱਖ ਨਹੀਂ, ਦੋ ਲੱਖ ਨਹੀਂ, ਦਸ ਦੀ ਨਹੀਂ, ਵੀਹ ਦੀ ਨਹੀਂ, ਮਹਾਰਾਜ ਨੇ ਕਰੋੜਾਂ ਪਾਪਾਂ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਬੰਦਿਆ ਜੇ ਕਿਤੇ ਤੈਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋ ਗਈ, ਵੱਡਿਆਂ ਕਰਮਾਂ ਦੇ ਨਾਲ ਜੇ ਕਿਤੇ ਤੈਨੂੰ ਪੂਰੇ ਗੁਰੂ ਦਾ ਸੰਗ ਮਿਲ ਗਿਆ, ਤੇ ਸਭ ਲਾ ਲੈ ਕਰੋੜਾਂ ਪਾਪਾਂ ਦੀ ਗੱਲ gurbani ਕਰ ਰਹੀ ਹੈ ਜੀ, ਕਰੋੜਾਂ ਪਾਪਾਂ ਦੀ ਗੱਲ। ਸਤਿਗੁਰੂ ਜੀ ਕਹਿੰਦੇ ਕਰੋੜਾਂ ਪਾਪਾਂ ਦਾ ਨਾਸ ਹੋ ਜਾਏਗਾ। ਇਸੇ ਕਰਕੇ ਸਤਿਗੁਰੂ ਜੀ ਅੱਜ ਦੇ ਸ਼ਬਦ ਦੇ ਅੰਦਰ ਸਾਨੂੰ ਸਮੱਤ ਬਖਸ਼ਦੇ ਨੇ, ਕਹਿੰਦੇ ਭਾਈ ਜੇ ਕੋਈ ਭੁੱਲੇ ਹੋਏ, ਕੋਈ ਮਾਰਗ ਤੋਂ ਭੁੱਲਿਆ ਹੋਇਆ, ਕੋਈ ਰਸਤੇ ਤੋਂ ਖੁੰਝਿਆ ਹੋਇਆ, ਤੇ ਉਸ ਰਸਤੇ ਤੋਂ ਕਹਿੰਦੇ ਜੇ ਸਿੱਧੇ ਰਸਤੇ ਪਾਉਣ ਦੇ ਲਈ ਕੇਵਲ ਤੇ ਕੇਵਲ ਇੱਕ ਗੁਰੂ ਹੀ ਹੈ। ਤੇ ਉਹ ਜਿਹੜਾ ਗੁਰੂ ਹੈ ਕਹਿੰਦੇ ਐਸਾ ਗੁਰ ਵਡ ਭਾਗੀ ਪਾਇਆ, ਕਹਿੰਦੇ ਉਹ ਫਿਰ ਗੁਰੂ ਵੱਡਿਆਂ ਕਰਮਾਂ ਦੇ ਨਾਲ, ਉਹ ਫਿਰ ਵੱਡਿਆਂ ਭਾਗਾਂ ਦੇ ਨਾਲ ਹੀ ਮਿਲਦਾ ਹੈ। ਸਿਮਰ ਮਨਾ RAM ਨਾਮ ਚਿਤਾਰੇ, ਕਹਿੰਦੇ ਹੇ ਮੇਰਿਆ ਮਨਾ, ਧਿਆਨ ਜੋੜ ਕੇ ਕਹਿੰਦੇ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਨਾਮ ਸਿਮਰਿਆ ਕਰ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਕਹਿੰਦੇ ਭਾਈ ਉਹੀ ਮਨੁੱਖ ਹਰੀ ਦੇ ਨਾਮ ਨੂੰ ਸਿਮਰ ਸਕਦਾ ਹੈ ਜਿਸ ਦੇ ਹਿਰਦੇ ਵਿੱਚ ਕਹਿੰਦੇ ਗੁਰੂ ਦੇ ਚਰਨ ਵਸੇ ਹਨ। ਹੁਣ ਇੱਥੇ ਚਰਨਾਂ ਦੇ ਅਰਥ ਆਪਾਂ ਕੀ ਕਰਾਂਗੇ? ਹੁਣ ਚਰਨ ਜੇ ਆਪਾਂ ਕਹੀਏ ਗੁਰੂ ਸਾਹਿਬ ਜੀ ਇੱਕ ਪੀੜਾ ਸਾਹਿਬ ਦੇ ਉੱਤੇ ਬਿਰਾਜਮਾਨ ਨੇ, ਗੁਰੂ ਸਾਹਿਬ ਜੀ ਪ੍ਰਕਾਸ਼ ਨੇ, ਇਹਦੇ ਪਾਵਿਆਂ ਨੂੰ ਆਪਾਂ ਚਰਨ ਜੇ ਸਮਝ ਕੇ ਬੈਠਾਂਗੇ ਤੇ ਨਹੀਂ ਭਾਈ। ਗੁਰੂ ਦੀ ਬਖਸ਼ੀ ਹੋਈ ਮੱਤ, ਗੁਰੂ ਦੇ ਬਖਸ਼ੇ ਹੋਏ ਸਿਧਾਂਤ, ਗੁਰੂ ਸਾਹਿਬ ਜੀ ਦੀ ਦਿੱਤਾ ਹੋਇਆ ਉਪਦੇਸ਼ ਸਾਡੇ ਲਈ ਗੁਰੂ ਦੇ ਚਰਨ ਨੇ।
ਤੇ ਮਹਾਰਾਜ ਕਹਿੰਦੇ ਭਾਈ ਜਦੋਂ ਉਹਦੇ ਚਰਨ ਤੇਰੇ ਹਿਰਦੇ 'ਚ ਵਸ ਗਏ, ਜਦੋਂ ਉਹਦੇ ਚਰਨ ਤੇਰੇ ਹਿਰਦੇ 'ਚ ਵਸ ਗਏ, ਉਹਦਾ ਆਸਰਾ ਤੇਰੇ ਲਈ, ਉਹ ਉਹ ਤੇਰੇ ਲਈ ਜਦੋਂ ਆਸਰਾ ਬਣ ਗਿਆ, ਫਿਰ ਰਹਾਉ ਤੋਂ ਬਾਅਦ ਮਹਾਰਾਜ ਜੀ ਨੇ ਇਹਦੇ ਇਹਦੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ ਹੈ। ਪਰ ਰਹਾਉ ਤੋਂ ਪਹਿਲਾਂ ਪਹਿਲਾਂ ਮਹਾਰਾਜ ਕਹਿੰਦੇ ਮਨਾ ਵੀ ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ ਨਾਮ ਸਿਮਰਿਆ ਕਰ। ਤੇ ਨਾਮ ਨੂੰ ਉਹੀ ਸਿਮਰ ਸਕਦਾ ਹੈ ਜਿਹਦੇ ਹਿਰਦੇ ਵਿੱਚ ਗੁਰੂ ਦੇ ਚਰਨ ਵਸੇ ਹਨ। ਤੇ ਕਹਿੰਦੇ ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਫਿਰ ਗੁਰੂ ਦੇ ਚਰਨ ਵਸ ਗਏ, ਫਿਰ ਅਗਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਰਹਾਉ, ਇੱਥੇ ਠਹਿਰਾਵ ਦੇ ਕੇ ਮਹਾਰਾਜ ਕਹਿੰਦੇ ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਹਿੰਦੇ ਹੇ ਮੇਰਿਆ ਮਨਾ, ਮਨੁੱਖ ਨੂੰ ਵੇਖ, ਇਹ ਹਰ ਵੇਲੇ ਕਹਿੰਦੇ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਦੇ ਵਿੱਚ ਫਸਿਆ ਰਹਿੰਦਾ ਹੈ। ਪਰ ਪਾਤਸ਼ਾਹ ਕਹਿੰਦੇ ਨੇ ਦੇਖ, ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆ ਗਿਆ, ਜਿਹਦੇ ਹਿਰਦੇ ਵਿੱਚ ਗੁਰੂ ਦੇ ਚਰਨ ਵਸ ਗਏ, ਪਾਤਸ਼ਾਹ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ ਭਾਈ ਬੰਧਨ ਕਾਟ ਮੁਕਤ ਗੁਰ ਕੀਨਾ। ਕਹਿੰਦੇ ਗੁਰੂ ਨੇ ਉਹਦੇ ਸਾਰੇ ਬੰਧਨ ਹੀ ਕੱਟ ਦਿੱਤੇ। ਪਰ ਉਹਦੇ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਜ਼ਿਕਰ ਕੀਤਾ ਹੈ, ਮਹਾਰਾਜ ਕਹਿੰਦੇ ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਰਿਆਦਾ ਦੇ ਵਿੱਚ ਲਿਆਉਣਾ ਤੇ ਤੈਨੂੰ ਉਹਦੇ ਚਰਨਾਂ ਦੇ ਨਾਲ, ਤੈਨੂੰ ਉਹਦੇ ਦਿੱਤੇ ਹੋਏ ਉਪਦੇਸ਼ ਦੇ ਨਾਲ ਪਿਆਰ ਕਰਨਾ ਪੈਣਾ। ਅਗਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸ਼ਰਮ ਦੀਆ। ਗੁਰੂ ਸਾਹਿਬ ਜੀ ਕਹਿੰਦੇ ਹੇ ਮੇਰਿਆ ਮਨਾ, ਇਹ ਮਨੁੱਖ ਸਾਰੀ ਉਮਰ ਦੁੱਖ ਸੁੱਖ ਕਰਦਾ ਕਰਦਾ ਮਰਦਾ ਰਹਿੰਦਾ ਹੈ। ਸਾਰੀ ਉਮਰ ਹਾਏ ਮੈਨੂੰ ਆਹ ਦੁੱਖ ਲੱਗਾ, ਹਾਏ ਮੈਂ ਮਰ ਗਿਆ, ਹਾਏ ਮੈਨੂੰ ਆਹ ਕਿਉਂ ਹੋ ਗਿਆ। ਪਰ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ ਵੇਖ ਭਾਈ, ਐਵੇਂ ਆਪਣੇ ਮਨ ਨੂੰ ਝੋਰਾ ਜਾ ਲਾ ਕੇ ਨਾ ਬੈਠ। ਗਰੀਬ ਨਵਾਜ਼ ਕਹਿੰਦੇ ਨੇ ਭਾਈ ਚਰਨ ਕਮਲ ਗੁਰ ਆਸ਼ਰਮ ਦੀਆ। ਮਹਾਰਾਜ ਕਹਿੰਦੇ ਕਹਿੰਦੇ ਦੁੱਖ ਵਾਪਰਿਆ ਸਹਿਮ ਜਾਂਦਾ ਹੈ, ਸੁੱਖ ਮਿਲਣ ਤੇ ਸੌਖਾ ਸਾਹ ਲੈਣ ਲੱਗ ਪੈਂਦਾ ਹੈ। ਕਹਿੰਦੇ ਇਸ ਤਰ੍ਹਾਂ ਇਹ ਕਦੇ ਦੁੱਖ ਦੇ ਵਿੱਚ ਡੁਬਕੀ ਲਾਉਂਦਾ ਹੈ, ਕਦੇ ਸੁੱਖ ਦੇ ਵਿੱਚ ਡੁਬਕੀ ਲਾਉਂਦਾ ਹੈ। ਤੇ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਡੁਬਕੀਆਂ ਲੈਂਦਾ ਮਨੁੱਖ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨੂੰ ਆਪਣੇ ਸੋਹਣੇ ਚਰਨਾਂ ਦਾ ਆਸਰਾ ਦੇ ਕੇ ਇਸ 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 ਚਿੱਕੜ ਦੇ ਵਿੱਚੋਂ, ਇਸ ਜਿਹੜੀ ਦਲਦਲ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨੂੰ ਆਪਣੇ ਚਰਨਾਂ ਦਾ ਆਸਰਾ ਦੇ ਕੇ ਉਹਨੂੰ ਸੋਹਣੇ ਜੀਵਨ ਦੀ ਜਾਚ ਬਖਸ਼ਦੇ ਨੇ, ਉਹਨੂੰ ਸੋਹਣਾ ਜੀਵਨ ਜਿਉਣ ਦੀ ਜਾਚ ਬਖਸ਼ਦੇ ਨੇ। ਅਗਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ, ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਕਹਿੰਦੇ ਹੇ ਭਾਈ, ਜਗਤ ਤ੍ਰਿਸ਼ਨਾ ਦੀ ਅੱਗ ਦੇ ਸਮੁੰਦਰ ਦੇ ਵਿੱਚ ਡੁੱਬ ਰਿਹਾ ਹੈ। ਅਗਨ ਸਾਗਰ ਬੂਡਤ ਸੰਸਾਰਾ, ਸਾਰਾ ਸੰਸਾਰ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਡੁੱਬਿਆ ਹੋਇਆ ਹੈ। ਪਰ ਮਹਾਰਾਜ ਕਹਿੰਦੇ ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਪਰ ਕਹਿੰਦੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਪੈ ਗਿਆ, ਕਹਿੰਦੇ ਹੇ ਨਾਨਕ, ਗੁਰੂ ਨੇ ਫਿਰ ਉਹਦੀ ਬਾਂਹ ਫੜ ਕੇ ਉਹਨੂੰ ਇਹ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘਾ ਦਿੱਤਾ ਹੈ। ਲਾਸਟ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਭਾਈ, ਇਹ ਸੰਸਾਰ ਹੈ ਜਿਹੜਾ, ਇਹ ਦੁਨੀਆ ਹੈ ਜਿਹੜੀ, ਇਹ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜਦੀ ਜਾ ਰਹੀ ਹੈ। ਪਰ ਲਾਸਟ ਪੰਕਤੀ ਦੇ ਵਿੱਚ ਕਹਿੰਦੇ ਕਹਿੰਦੇ ਜਿਨ੍ਹਾਂ ਨੇ ਬਾਂਹ ਆਪਣੀ ਗੁਰੂ ਨਾਨਕ ਨੂੰ ਫੜਾ ਦਿੱਤੀ, ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਭਾਈ, ਜਿਹੜਾ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਗੁਰੂ ਦੇ ਚਰਨਾਂ ਦੇ ਵਿੱਚ ਆ ਗਿਆ, ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ ਭਾਈ, ਫਿਰ ਗੁਰੂ ਜੀ ਨੇ ਉਹਨੂੰ ਇਸ ਸੰਸਾਰ ਦੇ ਸਮੁੰਦਰ ਦੇ ਵਿੱਚੋਂ ਤਾਰ ਕੇ ਆਪਣੇ ਚਰਨਾਂ ਦਾ ਪਿਆਰ ਬਖਸ਼ ਕੇ ਇਹ ਉਹਦਾ ਜਿਹੜਾ ਜੀਵਨ ਹੈ, ਉਹਦੇ ਜਿਹੜੇ ਜੀਵਨ ਦੀ ਜਿਹੜੀ ਬਾਜੀ ਹੈ, ਉਹਨੂੰ ਇਸ ਸੰਸਾਰ ਦੇ ਅੰਦਰੋਂ ਜਿਤਾ ਕੇ ਭੇਜਿਆ ਹੈ। ਸੋ ਕਹਿਣ ਤੋਂ ਭਾਵ ਅੱਜ ਦੇ ਹੁਕਮਨਾਮੇ ਅੰਦਰ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਸਮੱਤ ਬਖਸ਼ੀ ਹੈ ਕਿ ਹੇ ਭਾਈ, ਸਿਮਰ ਮਨਾ RAM ਨਾਮ ਚਿਤਾਰੇ, ਕਿ ਹੇ ਮੇਰਿਆ ਮਨਾ, ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਦੇ ਨਾਮ ਨੂੰ ਸਿਮਰਿਆ ਕਰ। ਤੇ ਜੇ ਤੂੰ ਸਿਮਰੇਗਾ ਤੇ ਮਹਾਰਾਜ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਹਿੰਦੇ ਇਹਨਾਂ ਤੋਂ ਕਹਿੰਦੇ ਤੂੰ ਉੱਚਾ ਉੱਠ ਕੇ ਆਪਣੀ ਜ਼ਿੰਦਗੀ ਦਾ ਜਿਹੜਾ ਸਫ਼ਰ ਏ ਇਹ ਸੋਹਣਾ ਬਣਾ ਦੇਗਾ। ਲਾਸਟ ਪੰਕਤੀ ਦੇ ਵਿੱਚ ਮਹਾਰਾਜ ਕਹਿੰਦੇ ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੰਸਾਰ ਸੜ ਰਿਹਾ ਹੈ, ਪਰ ਤੂੰ ਆਪਣੀ ਬਾਂਹ ਗੁਰੂ ਨਾਨਕ ਨੂੰ ਫੜਾਉਣੀ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਨੇ ਭਾਈ, ਵੀ ਜਿਨ੍ਹਾਂ ਨੇ ਨਿਤਨੇਮ ਛੱਡ ਦਿੱਤਾ, ਸਮਝ ਲਓ ਉਹਨੇ ਗੁਰੂ ਨਾਨਕ ਤੋਂ ਆਪਣੀ ਬਾਂਹ ਛੁਡਾ ਲਈ। ਜਿਨ੍ਹਾਂ ਨੇ ਅੰਮ੍ਰਿਤ ਵੇਲਾ ਖੁੰਝਾ ਦਿੱਤਾ, ਸਮਝ ਲਓ ਉਹਨਾਂ ਨੇ ਬਾਬਾ ਗੁਰੂ ਨਾਨਕ ਤੋਂ ਆਪਣੀ ਬਾਂਹ ਛੁਡਾ ਲਈ ਹੈ। ਤੇ ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸਾਂਭ ਲਿਆ, ਜਿਨ੍ਹਾਂ ਨੇ ਨਿਤਨੇਮ ਨਿਤਨੇਮ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਗਹਿਣਾ ਬਣਾ ਲਿਆ, ਸਮਝ ਲਓ ਉਹਨਾਂ ਨੇ ਗੁਰੂ ਨਾਨਕ ਨੂੰ ਬਾਂਹ ਫੜਾ ਕੇ ਰੱਖੀ ਹੋਈ ਹੈ। ਇਹ ਫੈਸਲਾ ਹੁਣ ਆਪਾਂ ਕਰਨਾ ਹੈ ਕਿ ਅਸੀਂ ਗੁਰੂ ਨਾਨਕ ਨੂੰ ਬਾਂਹ ਫੜਾ ਕੇ ਰੱਖਣੀ ਹੈ ਕਿ ਗੁਰੂ ਨਾਨਕ ਤੋਂ ਬਾਂਹ ਛੁਡਾ ਕੇ ਰੱਖਣੀ ਹੈ, ਕਿਉਂਕਿ ਗੁਰੂ ਨਾਨਕ ਦਾ ਘਰ ਐਸਾ ਘਰ ਹੈ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਹਰ ਬਿਰਦ ਸੁਆਮੀ ਸੰਦਾ। ਗਰੀਬ ਨਵਾਜ ਕਹਿੰਦੇ ਜਿਹੜਾ ਵੀ ਫਿਰ ਗੁਰੂ ਨਾਨਕ ਦੇ ਘਰ ਦੇ ਵਿੱਚ ਚੱਲ ਕੇ ਆ ਗਿਆ, ਭਾਈ ਨੰਦ ਲਾਲ ਜੀ ਦੇ ਬਚਨ ਨੇ, ਕੌਡਾ ਸੀ ਜੋ ਕੌਡੀਆਂ ਦਾ ਲੱਖਾਂ ਦਾ ਬਣਾਏ ਦਿੱਤਾ, ਚੋਰ ਮਨ ਹੋਰ ਹੋਇਆ ਰੋਏ ਕਹਿ ਪੁਕਾਰਿਆ, ਸੱਜਣ ਦੇ ਨਾਮ ਹੇਠਾਂ ਠੱਗਿਆ ਜਹਾਨ ਸਾਰਾ, ਠੱਗਿਆ ਗਿਆ ਆਪ ਹੱਥ ਕੰਨਾਂ ਨੂੰ ਲਗਾ ਲਿਆ, ਹੋਏ ਸ਼ਰਮਸ਼ਾਰੀ ਕਈ ਵਲੀ ਕੰਧਾਰੀ ਤਾਈਂ, ਇੱਕ ਹੱਥ ਨਾਲ ਨਾ ਪਹਾੜੀ ਨੂੰ ਖਿਲਾਰਿਆ, ਕਿਹੜੇ ਕਿਹੜੇ ਦੱਸਾਂ ਜਿਹੜੇ ਕਿਰਤੀ ਗਰੀਬ ਤਾਰੇ, ਉਵੇਂ ਸਾਨੂੰ ਤਾਰੋ ਜਿਵੇਂ ਲਾਲੋ ਤਾਈਂ ਤਾਰਿਆ। ਜੇ ਕੌਡੇ ਰਾਖਸ਼ ਕੋਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਏ ਤੇ ਗਰੀਬ ਨਵਾਜ ਨੇ ਉਹਨੂੰ ਵੀ ਪੂਰਾ ਮਾਣ ਦਿੱਤਾ। ਜੇ ਸੱਜਣ ਠੱਗ ਕੋਲੇ ਗਰੀਬ ਨਵਾਜ ਜੀ ਗਏ ਤੇ ਗਰੀਬ ਨਵਾਜ ਨੇ ਉਹਨਾਂ ਉਹਨੂੰ ਵੀ ਪੂਰਾ ਮਾਣ ਦਿੱਤਾ। ਜੇ ਕਿਤੇ ਵਲੀ ਕੰਧਾਰੀ ਦੇ ਹੰਕਾਰ ਦੀ ਗੱਲ ਆਈ ਤੇ ਗਰੀਬ ਨਵਾਜ ਨੇ ਉਹ ਵੀ ਉਹਦਾ ਮਾਣ ਤੋੜ ਕੇ ਇਸ ਗੱਲ ਨੂੰ ਉਹਨੂੰ ਵੀ ਉਹਨੂੰ ਵੀ ਨਵਾਜਿਆ ਕਿ ਨਾ ਭਾਈ, ਮਾਣ ਕਿਹੜੀ ਗੱਲ ਦਾ ਕਰਦਾ ਹੈ। ਤੇ ਭਾਈ ਲਾਲੋ ਜਿਹਨੇ ਕਦੇ ਸੁਪਨੇ 'ਚ ਨਹੀਂ ਸੀ ਸੋਚਿਆ ਕਿ ਗੁਰੂ ਨਾਨਕ ਮੇਰੇ ਘਰ ਦਾ ਦਰਵਾਜ਼ਾ ਖੜਕਾਏਗਾ। ਇੱਕ ਪਾਸੇ ਮਲਕ ਭਾਗੋ ਹੈ, ਇੱਕ ਪਾਸੇ ਭਾਈ ਲਾਲੋ ਹੈ, ਇੱਕ ਪਾਸੇ ਛੱਤੀ ਪ੍ਰਕਾਰ ਦੇ ਪਕਵਾਨ ਨੇ, ਇੱਕ ਪਾਸੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਰੀਬ ਦੇ ਘਰ ਦਾ ਪ੍ਰਸ਼ਾਦਾ ਛਕਦੇ ਨੇ। ਕਹਿਣ ਤੋਂ ਭਾਵ ਗੁਰੂ ਨਾਨਕ ਦੇ ਘਰ ਦੇ ਵਿੱਚ ਬਖਸ਼ਿਸ਼ਾਂ ਬਹੁਤ ਨੇ ਭਾਈ। ਇਹ ਇਹ ਜਿਹੜਾ ਦਰ ਹੈ, ਇਹ ਦਰ ਕੇਵਲ ਤੇ ਕੇਵਲ ਪਿਆਰ ਮੰਗਦਾ ਹੈ, ਕੇਵਲ ਤੇ ਕੇਵਲ ਪ੍ਰੇਮ ਮੰਗਦਾ ਹੈ, ਕੇਵਲ ਤੇ ਕੇਵਲ ਭਾਵਨਾ ਮੰਗਦਾ ਹੈ। ਸੱਚ ਇਹ ਹੈ ਜੀ, ਜਿਨ੍ਹਾਂ ਨੇ ਫਿਰ ਪਿਆਰ ਕੀਤਾ, ਜਿਨ੍ਹਾਂ ਨੇ ਫਿਰ ਪ੍ਰੇਮ ਕੀਤਾ, ਜਿਨ੍ਹਾਂ ਨੇ ਫਿਰ ਭਾਵਨਾ ਬਣਾ ਕੇ ਰੱਖੀ ਹੈ। ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ, ਉਹਨਾਂ ਦੀਆਂ ਯਾਦਾਂ ਵੀ ਮਨਾਈਆਂ ਜਾਂਦੀਆਂ ਨੇ, ਉਹਨਾਂ ਦੀਆਂ ਬਰਸੀਆਂ ਉਹਨਾਂ ਦੀਆਂ ਬਰਸੀਆਂ ਵੀ ਮਨਾਈਆਂ ਜਾਂਦੀਆਂ ਨੇ, ਤੇ ਸੱਚ ਇਹ ਆ ਉਹਨਾਂ ਦੀ ਯਾਦ ਦੇ ਵਿੱਚ ਫਿਰ ਮੇਲੇ ਵੀ ਲੱਗਦੇ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੇ ਨਾਲ ਪਿਆਰ ਕੀਤਾ ਹੈ।
ਤੇ ਕਿਉਂ ਨਾ ਜੀ ਆਪਾਂ ਵੀ ਇਹੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਕਿਆ ਜਾਣਾ ਕਿਵ ਮਰਾਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਪਤਾ ਨਹੀਂ ਸਰੀਰ ਕਦੋਂ ਤੇ ਕਿੱਥੇ ਇਹਦੇ ਸਾਹ ਨਿਕਲ ਜਾਣੇ ਨੇ, ਪਰ ਸੱਚੇ ਪਾਤਸ਼ਾਹ ਜਿੰਨਾ ਚਿਰ ਸਾਨੂੰ ਸਾਹ ਬਖਸ਼ੇ ਨੇ, ਕਬੀਰ ਸਾਹਿਬ ਦੇ ਬਚਨ ਨੇ, ਜਬ ਲਗ ਤੇਲ ਦੀਵੈ ਮੁਖ ਬਾਤੀ ਤਬ ਸੂਝੈ ਰੇ ਕੋਈ, ਤੇਲ ਜਲੈ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ, ਰੇ ਬੌਰੇ ਤੋਇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਗਰੀਬ ਨਵਾਜ ਕਹਿੰਦੇ ਭਾਈ ਜਿੰਨਾ ਚਿਰ ਇਹਦੇ ਵਿੱਚ ਸਾਹ ਨੇ, ਜਿੰਨਾ ਵਿੱਚ ਇਹਦੀ ਜਿੰਨਾ ਚਿਰ ਇਹਦੀ ਸੁਰਤ ਕੰਮ ਕਰਦੀ ਹੈ, ਓਨਾ ਚਿਰ ਤੂੰ ਚਾਹੇ ਤੇ ਗੁਰੂ ਨਾਨਕ ਦੇ ਨਾਲ ਅਭੇਦ ਹੋ ਸਕਦਾ, ਤੂੰ ਚਾਹੇ ਤੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਮਿਲ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ ਹੈ। ਸੋ ਆਓ ਇਹੀ ਅਰਦਾਸ ਕਰਿਓ ਕਿ ਸੱਚੇ ਪਾਤਸ਼ਾਹ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਗਰੀਬ ਨਵਾਜ ਜੀ ਕਰਿਓ ਕਿਰਪਾ, ਬਾਬੇ ਸ਼ਹੀਦ ਸਿੰਘੋ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਨਿਤਨੇਮ ਸਾਡੀ ਜ਼ਿੰਦਗੀ ਦਾ ਗਹਿਣਾ ਬਣ ਜਾਵੇ, ਤੇਰੇ ਘਰ ਦੀ ਸੇਵਾ ਸਾਡੀ ਜ਼ਿੰਦਗੀ ਦਾ ਗਹਿਣਾ ਬਣ ਜਾਵੇ, ਅਸੀਂ ਸੰਸਾਰ ਦੇ ਅੰਦਰ ਸਮਾਜ ਦੇ ਵਿੱਚ ਸੋਹਣੀ ਸੋਚ ਲੈ ਕੇ ਤੁਰ ਸਕੀਏ, ਤਾਂ ਕਿ ਸਾਨੂੰ ਨਾ ਕਹਿਣਾ ਪਵੇ ਕਿ ਅਸੀਂ ਕਿਸ ਗੁਰੂ ਨੂੰ ਮੰਨਣ ਵਾਲੇ ਆ। ਅਗਲਾ ਸਾਡੀ ਸੋਚ, ਅਗਲਾ ਸਾਡੇ ਲਹਿਜੇ ਤੋਂ ਪਤਾ ਕਰ ਲਵੇ ਕਿ ਹਾਂ ਇਹ ਵਾਕਈ ਗੁਰੂ ਨਾਨਕ ਦੇ ਘਰ ਦੀ ਸੰਗਤ ਕਰਨ ਵਾਲਾ ਹੈ। ਸੋ ਆਓ ਭਾਈ, ਜਿਹੜੇ ਫਿਰ ਗੁਰੂ ਨਾਨਕ ਨੂੰ ਪਿਆਰ ਕਰਦੇ ਨੇ, ਜਿਹੜੇ ਗੁਰੂ ਨਾਨਕ ਦੇ ਘਰ ਦੀ ਸੰਗਤ ਕਰਦੇ ਨੇ, ਸੱਚ ਇਹ ਹੈ ਬਾਣੀ ਵੀ ਉਹਨਾਂ ਨੂੰ ਬਹੁਤ ਬਖਸ਼ਿਸ਼ਾਂ ਦੇ ਕੇ ਨਵਾਜਦੀ ਹੈ। ਸੋ ਆਓ ਆਪਾਂ ਵੀ ਇਹੀ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਸੇ ਤਰ੍ਹਾਂ ਅੰਮ੍ਰਿਤ ਵੇਲਾ ਸਾਡੀ ਝੋਲੀ 'ਚ ਪਾ ਕੇ ਜਿੰਨਾ ਚਿਰ ਵੀ ਜ਼ਿੰਦਗੀ ਬਖਸ਼ੀ ਹੈ, ਸਾਹ ਬਖਸ਼ੇ ਨੇ, ਆਪਣੇ ਦਰ ਘਰ ਦੀ ਸੇਵਾ, ਆਪਣੇ ਦਰ ਘਰ ਦਾ ਪਿਆਰ, ਆਪਣੇ ਦਰ ਘਰ ਦੀ ਸੰਗਤ ਦੇ ਕੇ ਨਵਾਜਦੇ ਰਹੋ। ਹੋਈਆਂ ਭੁੱਲਾਂ ਦੀ ਮਾਫੀ। ਆਓ ਸਾਰੇ ਜਣੇ ਰਲ ਕੇ ਅਰਦਾਸ ਕਰੀਏ ਜੀ। ਵਾਹਿਗੁਰੂ।